ਤੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਦੋਸਤੋ। ਮੈਂ ਹਾਂ ਸਿਕੰਦਰ ਮਾਨ, ਤੁਹਾਨੂੰ ਦਿਖਾ ਰਿਹਾ ਹੋਲੇ ਮਹੱਲੇ ਦੇ ਪਵਿੱਤਰ ਤਿਉਹਾਰ ਦੇ ਵਿੱਚ ਸਬੰਧ ਦੇ ਵਿੱਚ ਜੋ ਸੰਗਤਾਂ ਵੱਲੋਂ, ਸ਼ਰਧਾਲੂਆਂ ਵੱਲੋਂ ਲਗਾਏ ਗਏ ਲੰਗਰਾਂ ਦੇ ਦ੍ਰਿਸ਼ ਜੰਡਿਆਲਾ ਗੁਰੂ ਤੋਂ ਸਾਡੇ ਨਾਲ ਹਨ ਇੱਥੇ ਮੌਜੂਦ। ਆਓ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ ਜੀ, ਮੁੱਖ ਸੇਵਾਦਾਰ ਮੈਂ ਇੱਥੋਂ ਦਾ। ਹਾਂ, ਪ੍ਰਬੰਧਕ ਕਮੇਟੀ ਦਾ।
ਦਿਲਬਾਗ ਸਿੰਘ ਜੀ।
ਹਾਂ ਹਾਂ
ਅੱਛਾ ਜੀ, ਕਿਹੜੀ ਕਮੇਟੀ ਦਾ ਜੀ?
ਇਹ ਪ੍ਰਬੰਧਕ ਕਮੇਟੀ ਸਾਰੀ ਇਹ ਹੋਲਾ ਮਹੱਲਾ ਜੰਡਿਆਲਾ ਗੁਰੂ ਪ੍ਰਬੰਧਕ ਕਮੇਟੀ ਦਾ।
ਕਿੰਨੇ ਸਾਲਾਂ ਤੋਂ ਲਗਾ ਰਹੇ ਤੁਸੀਂ ਲੰਗਰ?
ਇਹ ਜੀ ਉੱਨੀ ਸੌ ਪਚਾਸੀ ਛਿਆਸੀ ਤੋਂ ਚੱਲਣ ਡਿਆ ਆ। ਪਹਿਲੋਂ ਤਾਂ ਹਾਂਜੀ, ਲਗਾਤਾਰ ਹੀ।
ਲਗਾ ਲਗਾਤਾਰ ਹੀ?
ਪਹਿਲੋਂ ਚਾਹ ਦਾ ਲੰਗਰ ਹੁੰਦਾ ਸੀ ਇਕੱਲਾ, ਮੁੜ ਕੇ ਫਿਰ ਇਹ ਆਪਣਾ ਵੀ ਦਾਲ ਫੁਲਕਾ ਵੀ, ਵਸਤਾਂ ਹੋਰ ਵੀ। ਹੁਣ ਤਾਂ ਅੱਜ ਕੱਲ੍ਹ ਵੀ ਬਹੁਤ ਪਦਾਰਥ ਬਣਦੇ ਆ, ਜਲੇਬੀਆਂ, ਪਕੌੜੇ, ਹਰ ਇੱਕ ਚੀਜ਼। ਵੱਧ ਚੜ੍ਹ ਕੇ ਸੰਗਤ ਸਾਰੀ ਹਿੱਸਾ ਪਾਉਂਦੀ ਆ।
ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ ਸੰਗਤਾਂ ਵੱਲੋਂ ਸ਼ਰਧਾਲੂ?
ਸੰਗਤਾਂ ਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਆ। ਤੁਹਾ ਤੁਹਾਡੇ ਚੈਨਲ ਦਾ ਵੀ ਮੈਂ ਬਹੁਤ ਬਹੁਤ ਸ਼ੁਕਰੀਆ ਕਰਦਾ, ਤੁਸੀਂ ਚਲੋ ਜਿਹੜਾ ਸਾਨੂੰ ਕਵਰ ਕਰਨ ਆਏ ਜੇ, ਬਹੁਤ ਤੁਹਾਡਾ ਵੀ ਸ਼ੁਕਰੀਆ। ਸਾਰੇ ਜੰਡਿਆਲਾ ਸਮੂਹ ਸਾਧ ਸੰਗਤ ਦਾ ਬੜਾ ਧੰਨਵਾਦ ਆ। ਇਹ ਅਸੀਂ ਤਾਂ ਆਹੁੰਦੇ ਹਾਂ ਵੀ ਆਇਆ ਵੀ ਕਰੋ, ਹਿੱਸਾ ਵੀ ਪਾਇਆ ਕਰੋ, ਛਕਿਆ ਵੀ ਕਰੋ, ਤਾਂ ਆਣ ਕੇ ਸੰਗਤ ਦੀ ਸੇਵਾ ਵੀ ਕਰੋ।
ਅਗਰ ਗੱਲ ਕਰੀਏ ਅਨੰਦਪੁਰ ਸਾਹਿਬ ਦੇ ਮੇਲੇ ਦੀ, ਵਿਸ਼ਵ ਪ੍ਰਸਿੱਧ ਹੈ, ਪੰਜਾਬ ਦਾ ਇੱਕ ਇਤਿਹਾਸਿਕ ਮੇਲਾ ਹੈ। ਕੀ ਕਹਿਣਾ ਚਾਹੋਗੇ ਉੱਥੇ ਪਹੁੰਚੀਆਂ ਸੰਗਤਾਂ ਜੋ ਉੱਥੇ ਜਾ ਰਹੀਆਂ ਹਨ, ਕੋਈ ਆ ਰਹੀਆਂ ਵਾਪਸ?
ਵੇਖੋ ਵੇਖੋ ਵੀ ਭਾਈ, ਇਹਦੇ ਬਾਰੇ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ। ਜੋ ਕੁਰਬਾਨੀਆਂ ਕਰ ਗਏ ਆ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਬਾਰੇ ਤਾਂ ਕੁਝ ਕਿਹਾ ਹੀ ਨਹੀਂ ਜਾਂਦਾ, ਵੀ ਸਾਰੇ ਜਾਣਦੇ ਆ। ਉਹਨਾਂ ਆਪਣਾ ਸਾਰਾ ਸਰਬੰਸ ਹੀ ਵਾਰਤਾ ਇਸ ਆਪਣੇ ਵੀ ਦੁਨੀਆ ਤੋਂ ਹੈ, ਤੇ ਉਹਦੇ ਬਾਰੇ ਤੇ ਉਹਨਾਂ ਦੇ ਯਾਦ ਵਿੱਚ, ਖੁਸ਼ੀ ਵਿੱਚ ਇਹ ਹੋਲਾ ਮਹੱਲਾ ਮਨਾਇਆ ਜਾਂਦਾ। ਸਾਰੀਆਂ ਸੰਗਤਾਂ ਥਾਂ ਥਾਂ ਲੰਗਰ ਲਾਉਂਦੀਆਂ ਆ। ਚਲੋ ਇਹ ਅਸੀਂ ਉਪਰਾਲਾ ਕੀਤਾ ਆ ਵੀ ਚਲੋ ਸੰਗਤ ਦੀ ਸੇਵਾ ਹੋ ਸਕੇ।
ਹਾਂ,
ਬਹੁਤ ਮਿਹਰਬਾਨੀ। ਤੁਹਾਡਾ ਨਾਮ ਵੀਰ ਜੀ ਕੀ?
ਮੇਰਾ ਨਿਰਭੈ ਸਿੰਘ ਜੀ।
ਅੱਜ ਦੇ ਮਹਾਨ ਦਿਹਾੜੇ ਬਾਰੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਜੀ?
ਸੰਗਤਾਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਹੁੰਮ ਹੁਮਾ ਕੇ ਪਹੁੰਚੋ, ਅਨੰਦਪੁਰ ਸਾਹਿਬ ਪਹੁੰਚੋ, ਨਾਲੇ ਲੰਗਰ ਵੀ ਛਕ ਕੇ ਜਾਓ ਅਤੇ ਸੇਵਾ ਵੀ ਕਰਕੇ ਜਾਓ।
ਮੈਂ ਮੈਂ ਨੌਜਵਾਨਾਂ ਨੂੰ ਮੈਂ ਦੇਣਾ ਚਾਹੁੰਦਾ ਜੀ,
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਲਈ?
ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੇ ਵੀ ਨਸ਼ੇ ਛੱਡੋ, ਨਸ਼ੇ ਤਿਆਗੋ ਅਤੇ ਆਪਣਾ ਇਤਿਹਾਸ ਬਹੁਤ ਵਧੀਆ ਵਾ, ਇਤਿਹਾਸ ਬਾਰੇ ਜਾਣੋ ਅਤੇ ਗੁਰੂ ਦੇ ਲੜ ਲੱਗੋ। ਹਾਂਜੀ।
ਮੈਂ ਵੀ ਮੈਂ ਵੀ ਇਹੋ ਕਹਿਣਾ ਚਾਹੁੰਦਾ ਆ ਵੀ ਇਹ ਨਸ਼ੇ ਤੇ ਆ ਕੇ ਮੈਂ ਸਮੂਹ ਸਾਧ ਸੰਗਤ ਦਾ ਮੁੰਡੇ ਬਾਹਰੋਂ ਵੀ ਆਉਂਦੇ, ਸਾਰਿਆਂ ਨੂੰ ਇਹੋ ਆਨਾ ਵੀ ਆਣ ਕੇ ਵੱਧ ਚੜ੍ਹ ਕੇ ਹਿੱਸਾ ਪਾਇਆ ਕਰੋ। ਇਹ ਬਾਣੀ ਜਿਹੜੀ ਆ ਬੜੀ ਉੱਚੀ ਬਾਣੀ ਆ, ਇਹ ਮਹਾਰਾਜ ਦੇ ਕਿਸੇ ਗੱਲ ਦੀ ਘਾਟ ਨਹੀਂ ਜੇ ਕੋਈ ਇਹਦੇ ਮਗਰ ਲੱਗਦਾ ਆ। ਤੇ ਇਹਦੇ ਵਿੱਚ ਸਹਿਯੋਗ ਪਾਓ, ਨਸ਼ੇ ਤਿਆਗੋ, ਨਸ਼ਿਆਂ ਵੱਲ ਨਾ ਜ਼ਿਆਦਾ ਧਿਆਨ ਦਿਓ ਤੇ ਗੁਰੂ ਘਰ ਦੇ ਆਣ ਕੇ ਸੇਵਾ ਕਰੋ ਤੇ ਇਸੇ ਤਰ੍ਹਾਂ ਵੱਧ ਚੜ੍ਹ ਕੇ ਹਿੱਸੇ ਪਾਓ ਤੇ ਛਕੋ ਵੀ ਤੇ ਛਕਾਓ ਵੀ ਸੰਗਤ ਸਾਰੀ ਨੂੰ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਭ ਦੀ ਜੀ।
ਤੁਹਾਡਾ ਬਹੁਤ ਸ਼ੁਕਰੀਆ ਜੀ ਤੁਹਾਡੇ।
ਸਾਡੇ ਨਾਲ ਜੁੜੇ ਹਨ, ਆਓ ਗੱਲਬਾਤ ਕਰਦੇ ਹਾਂ ਅੱਜ ਦੇ ਅ, ਪਵਿੱਤਰ ਦਿਨ ਦੇ ਤੋਂ, ਅ, ਬਾਰੇ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਪਹਿਲੇ ਮੇਰਾ ਨਾਮ ਗੁਰਲਾਲ ਸਿੰਘ ਜੀ। ਪਹਿਲਾਂ ਤਾਂ ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਕੌਮ ਵਿੱਚ ਵਸਦੀਆਂ ਸਮੂਹ ਸਾਧ ਸੰਗਤਾਂ ਨੂੰ ਪਹਿਲਾਂ ਤਾਂ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਮੈਂ ਅੱਜ ਦੇ ਦਿਨ ਆਪਣੇ ਨੌਜਵਾਨਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦਾ, ਜਿਹੜੀਆਂ ਸੰਗਤਾਂ ਸ਼੍ਰੀ ਅਨੰਦਪੁਰ ਸਾਹਿਬ ਦਰਸ਼ਨ ਮੇਲੇ ਦੀਦਾਰਿਆਂ ਨੂੰ ਜਾਂਦੀਆਂ ਨੇ, ਤੇ ਮੇਰੇ ਨੌਜਵਾਨ ਵੀਰਾਂ ਨੂੰ ਇਹੋ ਵੀ ਜਾਂਦੇ ਵਕਤ ਰਸਤੇ ਦੇ ਵਿੱਚ ਹੁੱਲੜਬਾਜ਼ੀ ਨਾ ਕੀਤੀ ਜਾਵੇ, ਕਿਉਂਕਿ ਆਪਾਂ ਗੁਰੂ ਘਰ ਕੁਝ ਲੈਣ ਜਾਂਦੇ ਹਾਂ, ਉੱਥੇ ਹੁੱਲੜਬਾਜ਼ੀ ਕਰਦੇ ਅੱਜ ਕੱਲ੍ਹ ਵੇਖਿਆ ਜਾਂਦਾ ਕਈ ਨੁਕਸਾਨ ਹੁੰਦੇ ਨੇ। ਤੇ ਨੌਜਵਾਨਾਂ ਦੀਆਂ ਜਾਨਾਂ ਬਹੁਤ ਕੀਮਤੀ ਨੇ, ਨਸ਼ੇ ਤਿਆਗਣ। ਸਿੱਖ ਕੌਮ ਨੂੰ ਹੁਣ ਬਹੁਤ ਸਿੱਖੀ ਦੀ ਲੋੜ ਆ ਇਸ ਸਮੇਂ, ਤੇ ਨਸ਼ਿਆਂ ਤੋਂ ਬਾਹਰ ਕੱਢਣ ਵਾਸਤੇ ਗੁਰੂ ਦਾ ਰਸਤਾ ਜਿਹੜਾ ਉਹੀ ਅਪਣਾਇਆ ਜਾਵੇ। ਸਿੱਖ ਕੌਮ ਨੂੰ ਇਹੋ ਅਪੀਲ ਆ ਕਿ ਆਪਣੇ ਗੁਰੂ ਦੇ ਨੇੜੇ ਲੱਗਣ ਤੇ ਅੰਮ੍ਰਿਤ ਛਕਣ ਤੇ ਗੁਰੂ ਵਾਲੇ ਬਣਨ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ।
ਬਹੁਤ ਵਧੀਆ ਇਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਜੋ ਵੀ ਸਾਡੀ ਨੌਜਵਾਨ ਪੀੜ੍ਹੀ ਜੋ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੇਲਾ ਦੇਖਣ ਜਾ ਰਹੀ ਹੈ, ਉਹਨਾਂ ਨੂੰ ਬਹੁਤ ਵਧੀਆ ਸੰਦੇਸ਼ ਦਿੱਤਾ ਹੈ ਕਿ ਨਸ਼ੇ ਛੱਡ ਕੇ ਗੁਰੂ ਦੇ ਲੜ ਲੱਗੋ, ਮੇਲੇ ਤੇ ਜਾ ਕੇ ਕੋਈ ਹੁੱਲੜਬਾਜ਼ੀ ਨਾ ਕਰੋ। ਸਾਡਾ ਵਿਰਸਾ ਜੋ ਬਹੁਤ ਹੀ ਮਹਾਨ ਹੈ, ਸੋ ਗੁਰੂ ਦੇ ਲੜ ਲੱਗ ਕੇ ਇਸ ਮੇਲੇ ਦਾ ਆਨੰਦ ਲਓ। ਹੋਰ ਜ਼ਿਆਦਾ ਜਾਣਕਾਰੀਆਂ ਲਈ ਜੁੜੇ ਰਹੋ ਸਾਡੇ ਨਾਲ। ਮੈਂ ਸਿਕੰਦਰ ਮਾਨ, ਜੰਡਿਆਲਾ ਗੁਰੂ Nasihat Today. ਬਹੁਤ ਬਹੁਤ ਸਵਾਗਤ ਹੈ ਤੁਹਾਡਾ Nasihat Today ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਹੋਲੇ ਮਹੱਲੇ ਦੇ ਸਾਰੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਇਹਨਾਂ ਦੇ ਸ- ਸੰਗਤਾਂ ਦੇ ਸੰਯੋਗ ਨਾਲ ਸਾਨੂੰ ਬਹੁਤ ਵਧੀਆ ਜਿਹੜੀ ਸੰਗਤ ਆ ਰਹੀ ਹੈ, ਲੰਗਰ ਛਕ ਕੇ ਜਾ ਰਹੀ ਹੈ, ਇਹਨਾਂ ਦਾ ਸੰਯੋਗ ਹੈ। ਪਰਮਾਤਮਾ ਇਹਨਾਂ ਦੀ ਯਾਤਰਾ ਸਫਲ ਕਰੇ, ਵਾਹਿਗੁਰੂ ਇਹਨਾਂ ਦੀ ਮਨੋਕਾਮਨਾ ਪੂਰੀਆਂ ਕਰਨ।
ਕਿਸ ਤਰ੍ਹਾਂ ਦਾ ਸਹਿਯੋਗ ਲੋਕਾਂ ਵੱਲੋਂ ਇਹ ਜਿਹੜੀ ਸ- ਅਹ ਲੰਗਰ ਵਾਸਤੇ ਤੁਹਾਨੂੰ ਮਿਲਦਾ ਜੀ?
ਵਾਹਿਗੁਰੂ ਦਾ ਸੰਯੋਗ ਬਹੁਤ ਵਧੀਆ ਮਿਲਦਾ ਵਾ, ਕੋਈ ਹੁੱਲੜਬਾਜ਼ੀ ਨਹੀਂ ਕਰਦੇ ਆ, ਆਰਾਮ ਨਾਲ ਆਉਂਦੇ, ਛ- ਲੰਗਰ ਛਕ ਕੇ ਜਾ ਰਹੇ ਆ।
ਤੇ ਸੰਗਤ ਆਉਂਦੀ ਆ, ਮੱਥਾ ਟੇਕਦੀ ਆ।
ਦਿਨ ਰਾਤ ਦਾ ਹੀ ਚੱਲ ਰਿਹਾ ਲੰਗਰ ਜੀ ਇਹ?
ਹਾਂਜੀ, ਦਿਨ ਰਾਤ ਦਾ ਚੱਲ ਰਿਹਾ ਜੀ। ਸਵੇਰੇ ਚਾਹ ਪਕੌੜੇ ਚੱਲਦੇ ਆ, ਇਸ ਵੇਲੇ ਲੰਗਰ ਤੇ ਰਾਤ ਨੂੰ ਫਿਰ ਲੰਗਰ ਚੱਲ ਰਿਹਾ ਵਾਹਿਗੁਰੂ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਸੰਦੀਪ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਇਸ ਮਹਾਨ ਦਿਹਾੜੇ ਬਾਰੇ ਕੀ ਸੰਗਤਾਂ ਨੂੰ ਕਹਿਣਾ ਚਾਹੋਗੇ?
ਅਸੀਂ ਤੇ ਇਹੋ ਸੰਗਤਾਂ ਨੂੰ ਕਹਿਣਾ ਚਾਹਾਂਗੇ ਕਿ ਗੁਰੂ ਦੇ ਨਾਲ ਜੁੜੋ, ਗੁਰੂ ਦੇ ਨਾਲ ਬਾਣੀ ਨਾਲ ਜੁੜੋ। ਅਨੰਦਪੁਰ ਸਾਹਿਬ ਜਾ ਕੇ ਕੋਈ ਹੁੱਲੜਬਾਜੀ ਨਾ ਕਰੋ, ਦਰਸ਼ਨ ਕਰਕੇ ਆਪਣੇ ਘਰ ਵਾਪਸ ਆਓ, ਮਹਾਰਾਜ ਦਾ ਆਸ਼ੀਰਵਾਦ ਲਓ।
ਕਿਸ ਤਰ੍ਹਾਂ ਦਾ ਮੇਲੇ ਦਾ ਰਿਹਾ ਇਸ ਵਾਰ?
ਇਸ ਵਾਰ ਬਹੁਤ ਹੀ ਵਧੀਆ ਮੇਲੇ ਦਾ ਰਿਹਾ ਵਾ। ਬਾਕੀ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਆ ਕਿ ਆਪਣੇ ਸੱਚੇ ਮਨ ਨਾਲ ਜਾਓ, ਸੱਚੇ ਮਨ ਨਾਲ ਦਰਸ਼ਨ ਕਰੋ, ਕਿਸੇ ਦੇ ਨਾਲ ਕੋਈ ਵੀ ਵੈਰ ਵਿਰੋਧ ਨਾ ਰੱਖੋ, ਸਾਰਿਆਂ ਨਾਲ ਮੇਲ ਪਿਆਰ ਨਾਲ ਲੰਗਰਾਂ ਦੇ ਵਿੱਚ ਹਿੱਸਾ ਪਾਓ, ਸੇਵਾ ਕਰੋ। ਸਾਰੇ ਸੰਯੋਗ ਦੇ ਨਾਲ ਹੀ ਇਹ ਕੰਮ ਚੱਲਦੇ ਆ ਅਤੇ ਅਸੀਂ ਇਹੋ ਚਾਹੁੰਦੇ ਹਾਂ ਕਿ ਸਾਰੇ ਹੀ ਸਾਡੇ ਨਾਲ, ਸਾਰੀ ਸੰਗਤ ਹੀ ਪਿਆਰ ਦੇ ਨਾਲ ਜੁੜੇ।